ਇੱਕ ਜਿਹੜਾ ਮੁਸਲਮਾਨ ਹੈ, ਉਹ ਪਿੱਛੋਂ ਦੀ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਸਿੰਘ ਉਹਨੂੰ ਫੜ ਕੇ ਛਿੱਲ ਦਿੰਦੇ ਨੇ, ਧੱਕੇ ਚੜ੍ਹ ਜਾਂਦਾ। ਤੇ ਦੂਜਾ ਵੀ ਅੰਦਰੇ ਹੁੰਦਾ। ਤੇ ਜਦੋਂ ਪੁਲਿਸ ਅੰਦਰ ਪਹੁੰਚਦੀ ਤੇ ਅੰਦਰ ਡਰੱਗ, ਮਾਰਵਾਨਾ ਤੇ ਜੋ ਵੀ ਇਹ ਕਨਵਰਜਨ ਦੀਆਂ ਚੀਜ਼ਾਂ ਵਰਤਦੇ ਨੇ ਮੁਸਲਮਾਨ, ਉਹ ਅੰਦਰੋਂ ਮਿਲੀਆਂ ਨੇ, ਸ਼ਰਾਬ ਦੀਆਂ ਬੋਤਲਾਂ ਮਿਲੀਆਂ ਨੇ ਇਹਨਾਂ ਨੂੰ ਤੇ ਇਲੀਗਲ ਵੈਪਨਸ ਮਿਲੇ ਨੇ ਤੇ ਕੇਸ ਬੜਾ ਵੱਡਾ ਪਿਆ ਹੈ। ਪਰ ਸਰੂਪ ਮਹਾਰਾਜ ਦਾ ਉਹਦਾ ਕੋਈ ਨੁਕਸਾਨ ਨਹੀਂ ਹੋਇਆ। ਪਤਾ ਨਹੀਂ ਕੀ ਕਰਨਾ ਚਾਹੁੰਦੇ ਸੀ ਉਹ ਲੋਕ, ਕੀ ਕੀਤਾ ਇਹਨਾਂ ਲੋਕਾਂ ਨੇ, ਪਰ ਉਹ ਹੁਣ ਵੱਡੇ ਕੇਸ ਫਸ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਫੌਜੋ, ਠੀਕ ਠਾਕ ਹੋ? ਅੱਜ ਜਿਹੜੀ ਖਬਰ ਹੈ, ਇਹ ਨਿਊਯਾਰਕ ਤੋਂ ਹੈ, ਲੌਂਗ ਆਈਲੈਂਡ ਨਿਊ ਹਾਈਡ ਪਾਰਕ ਦੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਹੋਈ ਸੀ, ਪਰ ਜਿਹੜੇ ਸਿੰਘ ਨੇ ਨਿਊਯਾਰਕ ਦੇ, ਉਹਨਾਂ ਨੇ ਇਹ ਕੋਸ਼ਿਸ਼ ਜਿਹੜੀ ਨਾਕਾਮਯਾਬ ਕੀਤੀ ਹੈ। ਹੋਇਆ ਇੱਦਾਂ ਹੈ ਕਿ ਜਿਸ ਗੱਲ ਦਾ ਅਸੀਂ ਰੌਲਾ ਬੜੇ ਸਾਲਾਂ ਤੋਂ ਪਾ ਰਹੇ ਹਾਂ ਤੇ ਜਿਹਦੇ ਵਾਸਤੇ ਅਕਾਲ ਤਖਤ ਵੀ ਸਾਡੇ ਖਿਲਾਫ ਖੜ੍ਹ ਗਿਆ ਅੱਗੇ, ਗਰੂਮਿੰਗ ਗੈਂਗ ਦੇ ਬਾਰੇ। ਨਿਊਯਾਰਕ ਕੁਈਨਜ਼ ਦੇ ਅੰਦਰ ਇੱਕ ਰਾਮਗੜ੍ਹੀਆ ਗੁਰਦੁਆਰਾ ਹੈ, ਜਿਹਦੇ ਕਮੇਟੀ ਮੈਂਬਰ ਦਾ ਤਲਾਕ ਚੱਲ ਰਿਹਾ ਸੀ ਉਹਦੀ ਘਰ ਦੀ ਦੇ ਨਾਲ। ਤੇ ਜਿਹੜੀ ਉਹਦੀ ਘਰ ਦੀ ਹੈ, ਉਹ ਗਰੂਮਿੰਗ ਗੈਂਗ ਵਾਲਿਆਂ ਦੇ ਇਨਫਲੂਐਂਸ ਵਿੱਚ ਆ ਕੇ ਤੇ ਕੁਝ ਮੁਸਲਮਾਨ ਮੁੰਡਿਆਂ ਨਾਲ ਰਹਿ ਰਹੀ ਸੀਗੀ। ਉਹਨੇ ਕੀ ਕੀਤਾ ਕਿ ਗੁਰੂ ਘਰ ਜਾ ਕੇ ਤੇ ਇਹ ਉਹਨੇ ਬੇਨਤੀ ਕੀਤੀ ਕਿ ਮੈਂ ਸਹਿਜ ਪਾਠ ਆਪਣੇ ਘਰ ਪ੍ਰਾਰੰਭ ਕਰਨਾ ਤੇ ਮੈਨੂੰ ਸਤਿਗੁਰੂ ਸੱਚੇ ਪਾਤਸ਼ਾਹ ਜਿਹੜਾ ਸਰੂਪ ਦਿੱਤਾ ਜਾਵੇ। ਤੇ ਗ੍ਰੰਥੀ ਸਿੰਘ ਜਿਹੜੇ ਉੱਥੇ ਦਰੀਆਂ ਵਿਛਾ ਕੇ, ਜਿਸ ਤਰ੍ਹਾਂ ਆਪਾਂ ਕਰਦੇ ਪੂਰਾ ਪ੍ਰਬੰਧ ਕਰਕੇ, ਤੇ ਜਦ ਮਹਾਰਾਜ ਦੇ ਪ੍ਰਕਾਸ਼ ਕੀਤੇ ਤੇ ਉਹ ਕਹਿੰਦੀ ਕਿ ਮੈਂ ਜਾਣਾ ਕਿਤੇ, ਤੁਸੀਂ ਘੰਟੇ ਬਾਅਦ ਵਾਪਸ ਆ ਜਿਓ ਤੇ ਆਪਾਂ ਪ੍ਰਕਾਸ਼ ਜਿਹੜਾ ਫਿਰ ਜਿਹੜਾ ਸਹਿਜ ਪਾਠ ਆਪਾਂ ਆਰੰਭ ਕਰਾਂਗੇ। ਉਹ ਚਲੇ ਜਾਂਦੇ ਨੇ, ਮੁੜ ਕੇ ਇਸ ਗੱਲ ਨੂੰ ਮਹੀਨਾ ਹੋ ਜਾਂਦਾ, ਸਵਾ ਮਹੀਨਾ, ਤੇ ਉਹ ਨਾ ਤੇ ਫੋਨ ਚੱਕਦੀ, ਨਾ ਕਿਸੇ ਨਾਲ ਗੱਲ ਕਰਦੀ ਹੈ। ਤੇ ਜਦੋਂ ਫਿਰ ਗ੍ਰੰਥੀ ਸਿੰਘ ਹੁਣੀ ਜਿਹੜੇ ਫਿਰ ਗੱਲਬਾਤ ਕਰਦੇ, ਉਹ ਕਹਿੰਦੀ ਤੁਹਾਡਾ ਜਿਹੜਾ ਗੁਰੂ ਨਾ, ਉਹ ਮੈਂ ਪੱਕੇ ਭਾਂਡੇ 'ਚ ਪਾ ਦਿੱਤਾ। ਸਿੰਘਾਂ ਨੇ ਪੁਲਿਸ ਦੀ ਮਦਦ ਲਈ, ਪ੍ਰਸ਼ਾਸਨ ਦੀ ਮਦਦ ਲਈ ਤੇ ਉਹ ਟਾਈਮ ਦਿੱਤਾ ਪੁਲਿਸ ਨੂੰ ਵੀ ਅਗਰ ਇੰਨੇ ਵਜੇ ਤੱਕ ਇਹ ਦਰਵਾਜ਼ਾ ਨਹੀਂ ਖੋਲ੍ਹਦੇ ਘਰ ਦਾ, ਤੇ ਅਸੀਂ ਅੰਦਰੋਂ ਜਿਹੜਾ ਸਰੂਪ ਮਹਾਰਾਜ ਦਾ ਫਿਰ ਧੱਕੇ ਨਾਲ ਚੱਕ ਲਾਂਗੇ ਜਾ ਕੇ। ਫਿਰ ਪੁਲਿਸ ਨਾਲ ਜਾਂਦੀ ਹੈ, ਲੀਗਲ ਕਾਰਵਾਈ ਪੈਂਦੀ ਹੈ। ਇੱਕ ਜਿਹੜਾ ਮੁਸਲਮਾਨ ਹੈ, ਉਹ ਪਿੱਛੋਂ ਦੀ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਸਿੰਘ ਉਹਨੂੰ ਫੜ ਕੇ ਛਿੱਲ ਦਿੰਦੇ ਨੇ, ਧੱਕੇ ਚੜ੍ਹ ਜਾਂਦਾ। ਤੇ ਦੂਜਾ ਵੀ ਅੰਦਰੇ ਹੁੰਦਾ। ਤੇ ਜਦੋਂ ਪੁਲਿਸ ਅੰਦਰ ਪਹੁੰਚਦੀ ਤੇ ਅੰਦਰ ਡਰੱਗ, ਮਾਰਵਾਨਾ ਤੇ ਜੋ ਵੀ ਇਹ ਕਨਵਰਜਨ ਦੀਆਂ ਚੀਜ਼ਾਂ ਵਰਤਦੇ ਨੇ ਮੁਸਲਮਾਨ, ਉਹ ਅੰਦਰੋਂ ਮਿਲੀਆਂ ਨੇ, ਸ਼ਰਾਬ ਦੀਆਂ ਬੋਤਲਾਂ ਮਿਲੀਆਂ ਨੇ ਇਹਨਾਂ ਨੂੰ ਤੇ ਇਲੀਗਲ ਵੈਪਨਸ ਮਿਲੇ ਨੇ ਤੇ ਕੇਸ ਬੜਾ ਵੱਡਾ ਪਿਆ ਹੈ। ਪਰ ਸਰੂਪ ਮਹਾਰਾਜ ਦਾ ਉਹਦਾ ਕੋਈ ਨੁਕਸਾਨ ਨਹੀਂ ਹੋਇਆ। ਪਤਾ ਨਹੀਂ ਕੀ ਕਰਨਾ ਚਾਹੁੰਦੇ ਸੀ ਉਹ ਲੋਕ, ਕੀ ਕੀਤਾ ਇਹਨਾਂ ਲੋਕਾਂ ਨੇ, ਪਰ ਉਹ ਹੁਣ ਵੱਡੇ ਕੇਸ ਫਸ ਗਏ ਨੇ।
ਇਹ 'ਚ ਬੜਾ ਧੰਨਵਾਦ ਉਹ ਸਾਰੇ ਜਾਗਰੂਕ ਸਿੰਘਾਂ ਦਾ ਜਿਨ੍ਹਾਂ ਨੇ ਇਹ ਹੱਲਾ ਮਾਰਿਆ ਤੇ ਉੱਥੋਂ ਜਿਹੜਾ ਸਰੂਪ ਕੱਢਿਆ ਮਹਾਰਾਜ ਦਾ। ਤੇ ਹੁਣ ਜਿਹੜੀ ਜਨਾਨੀ ਹੈ ਉਹ ਅਸੀਂ ਚਰਿੱਤਰ ਉਪਾਖਿਆਨ ਤੇ ਰੋਂਦੇ ਹਾਂ, ਆਹ ਵੀ ਚਰਿੱਤਰ ਹੀ ਹੈ ਨਾ ਵੀ ਸਹਿਜ ਪਾਠ ਕਹਿ ਕੇ ਸਰੂਪ ਲੈ ਗਈ ਮਹਾਰਾਜ ਦਾ। ਤੇ ਬਾਕੀ ਜਿਹੜੀ ਡਿਟੇਲ ਆਪਾਂ ਸ਼ਾਮ ਨੂੰ ਜਿਹੜੀ ਸਾਂਝੀ ਤੁਹਾਡੇ ਨਾਲ ਕਰਾਂਗੇ। ਤੇ ਇਹ ਉਹ ਜਗ੍ਹਾ ਹੈ ਜਿੱਥੇ ਮੋਦੀ ਨੇ ਆਉਣਾ ਸੀਗਾ ਤੇ ਇਹ ਡਾਕਟਰ ਅਮਰਜੀਤ ਸਿੰਘ ਤੇ ਉਹ ਜਾਫੀ ਹੁਣੀ ਸਾਰੇ ਇਹ ਉੱਥੇ ਤਿਰੰਗੇ ਸਾੜਨ ਪਹੁੰਚੇ, ਪਰ ਜਦੋਂ ਮਹਾਰਾਜ ਦਾ ਮੁੱਦਾ ਚੱਲਿਆ ਤੇ ਸਿੰਘਾਂ ਨੇ ਕਾਲਾਂ ਕੀਤੀ, ਉਹਨਾਂ 'ਚ ਕੋਈ ਨਹੀਂ ਪਹੁੰਚਿਆ। ਕਾਰਨ ਕੀ ਹੈ ਕਿ ਉਹਦੇ 'ਚ ਦੋ ਮੁਸਲਮਾਨ ਇਨਵੋਲਵ ਸੀਗੇ। ਤੇ ਸ਼ਾਇਦ ਸਿੰਘਾਂ ਨੇ ਇਹ ਕਿਹਾ ਹੁੰਦਾ ਕਿ ਉਹ 'ਚ ਹਿੰਦੂ ਇਨਵੋਲਵ ਨੇ, ਤੇ ਸ਼ਾਇਦ ਹੋ ਸਕਦਾ ਵੀ ਇਹ ਸਾਰੇ ਜਿਹੜੇ ਖਾਲਿਸਤਾਨੀ ਸੋ ਕਾਲਡ ਪ੍ਰੋਕਲੇਮਡ ਆਪਣੇ ਆਪ ਨੂੰ, ਇਹ ਉੱਥੇ ਪਹੁੰਚ ਜਾਂਦੇ। ਇਹ ਉੱਥੇ ਸੀਗੇ ਜਦੋਂ ਸਾਰਾ ਕੁਝ ਹੋਇਆ। ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਇਹ ਜਿੰਨਾ ਵੀ ਇਸ ਵਕਤ ਬਾਹਰ ਜਿੰਨਾ ਵੀ ਲਾਣਾ ਹੈ ਜਿਹੜਾ ਖਾਲਿਸਤਾਨ ਦੀ ਗੱਲ ਕਰੇ, ISI ਦੇ ਜਿਹੜੇ ਇਹ ਏਜੰਡੇ ਦਾ ਇੱਕ ਗੁਰਗਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਬੇਅਦਬੀ ਹੁੰਦੀ ਤੇ ਕੋਈ ਸਾਰ ਲੈਣ ਨਹੀਂ ਪਹੁੰਚਦਾ। ਲੋਕਲ ਸਿੰਘ ਉੱਥੋਂ ਦੇ ਜਿਹੜਾ ਸਾਰਾ ਇਹ ਕੰਮ ਕਰਦੇ ਨੇ। ਤੇ ਬਾਕੀ ਇਹਨਾਂ ਦੀ ਕਰਤੂਤਾਂ ਨੰਗੀਆਂ ਹੋ ਗਈਆਂ ਜੱਗ ਦੇ ਵਿੱਚ ਵੀ ਕਦੀ ਵੀ ਇਹ ਉਹਨਾਂ ਗਰੂਮਿੰਗ ਗੈਂਗ ਵਾਲਿਆਂ ਦੇ ਖਿਲਾਫ ਨਹੀਂ ਬੋਲਣਗੇ, ਭਾਈਚਾਰਾ ਜਿਹੜਾ ਬਣਾ ਕੇ ਰੱਖਣਗੇ। ਤੇ ਹੁਣ ਇਹਨਾਂ ਦੀ ਜਿਹੜੀ ਹੈ ਖੁੱਲ੍ਹ ਕੇ ਇਹਨਾਂ ਦੀ ਵੀ ਉਹੀ ਹਾਲਤ ਕਰਾਂਗੇ ਜੋ ਇਹਨਾਂ ਗਰੂਮਿੰਗ ਗੈਂਗ ਵਾਲਿਆਂ ਦੀ ਕੀਤੀ ਸੀ ਆਪਾਂ। ਤੇ ਸਿੰਘਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਉਸ ਕਟੂਏ ਨੂੰ ਛਿੱਲਿਆ, ਇਹਨਾਂ ਪਾਪੀਆਂ ਨੂੰ ਸਜ਼ਾ ਦਿੱਤੀ ਹੈ ਤੇ ਕੇਸ ਕਾਫੀ ਭਾਰਾ ਪੈ ਗਿਆ ਤੇ ਪੰਥ ਦੀ ਚੜ੍ਹਦੀ ਕਲਾ ਹੈ। ਤੇ ਸਾਰੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਵੀ ਅਗਾਂਹ ਤੋਂ ਕਿਸੇ ਇੱਕ ਜਣੇ ਦੇ ਕਹਿਣ ਤੇ ਸਰੂਪ ਨਾ ਦਿੱਤਾ ਜਾਵੇ ਜਦ ਤੱਕ ਕਿ ਪੂਰਾ ਪਰਿਵਾਰ ਨਹੀਂ ਆਉਂਦਾ। ਤੇ ਬੀਬੀਆਂ ਦਾ ਖਾਸ ਕਰਕੇ ਖਿਆਲ। ਹੁਣ ਮੇਰੀਆਂ ਭੈਣਾਂ ਨੇ ਕਹਿਣਾ ਕਿ ਇਹ ਗੱਲ ਕਿਉਂ ਆਖੀ ਹੈ, ਕਿਉਂਕਿ ਤੁਸੀਂ ਟਾਰਗੇਟ ਹੋ, ਸੌਫਟ ਟਾਰਗੇਟ, ਈਜ਼ੀ ਟਾਰਗੇਟ ਹੋ ਜਾਂਦੀਆਂ ਨੇ। ਜਿਵੇਂ ਉਸ ਮੈਂਬਰ ਦੀ ਘਰ ਦੀ ਹੋ ਗਈ ਸੀਗੀ। ਇਹ ਤੇ ਸਿੰਘਾਂ ਨੇ ਚਲੋ ਆਪਣਾ ਜਾਗਰੂਕਤਾ ਵਿਖਾਈ, ਆਪਣਾ ਹੌਸਲਾ ਵਿਖਾਇਆ ਤੇ ਅਮਰੀਕਾ ਵਰਗੇ ਸ਼ਹਿਰ ਦੇ ਵਿੱਚ ਉਹ ਸਾਰਾ ਕੰਮ। ਮੈਂ ਤੁਹਾਨੂੰ ਹੁਣੇ ਵੀਡੀਓ ਫੋਟੋ ਸ਼ੇਅਰ ਕਰਾਂਗੇ ਤੇ ਜਿਹੜੀ ਡਿਟੇਲ ਖਬਰ ਆ ਆਪਾਂ ਰਾਤੀ ਫਿਰ ਉਹ ਸਿੰਘਾਂ ਨਾਲ ਲਾਈਵ ਹੋ ਕੇ ਤੇ ਆਪਾਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ